ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ ਸ਼ੈੱਡ ਦੇ ਵਿੱਚੋਂ। ਹੁਣ ਕੋਈ ਕੰਮ ਕਾਜ ਹੁੰਦਾ ਨਹੀਂ ਆ ਤੇ ਕੀ ਤੁਹਾਨੂੰ ਦਿਖਾਈਏ, ਬਸ ਇਹੋ ਰੋਜ਼ ਦੀ ਰੂਟੀਨ ਦੇ ਵਿੱਚ ਬੰਨਾਂ ਬੁੰਨਾਂ ਦੀ ਸੇਵਾ ਤੇ ਜੋ ਸੰਗਤਾਂ ਮਿਲਦੀਆਂ ਜੁਲਦੀਆਂ, ਉਹੋ ਜਿਹੀਆਂ ਗੱਲਾਂ ਜਿਹੜੀਆਂ ਵਾ ਤੁਹਾਨੂੰ ਦੱਸੀ ਜਾਈਦੀਆਂ। ਤੇ ਬਾਕੀ ਹੁਣ ਜਦੋਂ ਕੰਮ ਕਾਜ ਚੱਲਣਗੇ, ਫਿਰ ਬਲੌਗ ਸ਼ੁਰੂ ਹੋਣਗੇ ਵਧੀਆ। ਹੁਣ ਤੇ ਮੈਂ ਤੇ ਆਪ ਆਹਨਾ ਵੀ ਰੋਜ਼ ਕੀ ਤੁਹਾਨੂੰ ਦਿਖਾਈਏ। ਹੁਣ ਇੱਧਰਲੇ ਬੰਨੇ ਆਹ ਬਾਸਮਤੀ ਆ, ਇਹਦੇ ਵਿੱਚ ਪਾਣੀ ਬਹੁਤ ਆ ਹੁਣ ਸੇਮ ਦਾ। ਇਹਨੂੰ ਮੋਟਰਾਂ ਲਾ ਕੇ ਹਟੇ ਆ। ਸ਼ੈੱਡ ਦੇ ਵਿੱਚ ਆ ਤੋਰੀਆਂ ਤਾਰੀਆਂ, ਬਾਕੀ ਪਰਲੇ ਬੰਨੇ ਸਬਜ਼ੀ ਦੀ ਤਿਆਰੀ ਉਹ ਕਰਦੇ। ਗੱਲ ਕਰਦੇ ਵੀ ਸੰਗਤਾਂ ਦਾ ਜਜ਼ਬਾ, ਜੇ ਜਿੱਦਾਂ ਸੰਗਤਾਂ ਸੋਚਦੀਆਂ ਨਾ ਸੇਵਾ ਭਾਵਨਾ ਨਾਲ, ਜੇ ਕਿਤੇ ਇਦਾਂ ਹੀ ਸਰਕਾਰਾਂ ਕਹਿਣ ਵੀ ਸਾਡਾ ਫਰਜ਼ ਵਾ, ਸਾਡੀ ਸੇਵਾ ਵਾ, ਕੁਛ ਵੀ ਪੰਜਾਬ ਨੂੰ ਬਦਲ ਕੇ ਰੱਖ ਸਕਦੇ ਆ, ਪੰਜਾਬ ਦਾ ਨਕਸ਼ਾ ਬਦਲ ਕੇ ਰੱਖ ਸਕਦੇ ਆ। ਜਿੱਦਾਂ ਕਿ ਇੱਧਰ ਦੇਖੋ ਹੁਣ, ਆਹ ਦੋ ਟਰਾਲੇ ਪਾਣੀ ਦੇ ਭਰੇ ਪਏ ਆ ਤੇ ਆਹ ਬੋਰਾ ਵੇਖੋ, ਆਹ ਜਿਹੜਾ ਸੰਗਤਾਂ ਨੇ ਬੋਰਾ ਘੱਲਿਆ ਇਕੱਠਾ ਕਰ ਕਰਕੇ, ਇਹ ਸਰਕਾਰੀ ਬੋਰਾ ਨਹੀਂ ਆ, ਇਹ ਸਾਰਾ ਸੰਗਤਾਂ ਦੇ ਸਹਿਯੋਗ ਨਾਲ ਆਇਆ। ਜਿੰਨਾ ਵੀ ਬੋਰਾ ਸਾਰਾ ਹੀ ਸੰਗਤਾਂ ਦੇ ਸਹਿਯੋਗ ਨਾਲ। ਵੀ ਜੇ ਆਪਾਂ ਕਹੀਏ ਵੀ ਸਰਕਾਰਾਂ ਦੀ ਤੇ 1 ਰੁਪਈਏ ਦੀ ਝਾਕ ਨਹੀਂ, ਨਲਾਇਕੀ। ਸੰਗਤਾਂ ਨੇ ਬਹੁਤ ਕੁਛ ਜੋ ਜੋ ਚੀਜ਼ ਦੀ ਵੀ ਡਿਮਾਂਡ ਕੀਤੀ ਨਾ, ਡਿਮਾਂਡ ਕੀਤੀ ਵੀ ਨਹੀਂ ਹੁੰਦੀ ਤੇ ਮਨ ਦੇ ਵਿੱਚ ਹੀ ਹੁੰਦੀ ਸੀ ਤੇ ਉਹੀ ਚੀਜ਼ ਹਾਜ਼ਰ ਹੋ ਜਾਂਦੀ ਜਦੋਂ ਆਪਣਾ ਮਨ ਸੇਵਾ ਭਾਵਨਾ ਨਾਲ ਜੁੜਿਆ ਹੋਵੇ। ਤੇ ਬੜਾ ਵਧੀਆ ਲੱਗਾ ਸਾਨੂੰ, ਝੋਨੇ ਮਰੇ ਭੁੱਲ ਗਏ ਵੀ ਸਾਡੇ ਝੋਨੇ ਵੀ ਮਰੇ ਆ, ਜਦੋਂ ਸਾਡਾ ਸੰਗਤਾਂ ਨੇ ਸਾਥ ਦਿੱਤਾ ਬੜੇ ਉਤਸ਼ਾਹ ਦੇ ਨਾਲ। ਉਹਨਾਂ ਨੇ ਇਹ ਭੁਲਾ ਤਾ ਵੀ ਤੁਸੀਂ ਛੱਡੋ, ਤੁਹਾਨੂੰ ਕਣਕ ਬੀਜਣ ਤੇ ਕੋਈ ਖਰਚਾ ਕਰਨ ਦੀ ਲੋੜ ਨਹੀਂ, ਤੁਸੀਂ ਬਸ ਹਾਂ ਕਰੋ, ਉੱਦਣ ਹੀ ਅਸੀਂ ਜਿਹੜਾ ਵਾ ਸਾਰਾ ਕੁਝ ਲੈ ਕੇ ਆਵਾਂਗੇ, ਜੋ ਟਰੈਕਟਰ, ਟਰਾਲੀਆਂ, ਡੀਜ਼ਲ, ਹਰ ਇੱਕ ਚੀਜ਼। ਤੇ ਬੜਾ ਮਨ ਨੂੰ ਵਧੀਆ ਲੱਗਾ, ਸਭ ਕੁਛ ਹੀ ਚੇਤਾ ਭੁੱਲ ਗਿਆ। ਹੁਣ ਯਾਰ ਹਿਸਾਬ ਲਾਓ ਵੀ ਮੈਨੂੰ ਲੱਖਾਂ ਬੋਰਾ ਸੰਗਤਾਂ ਦੇ ਸਹਿਯੋਗ ਨਾਲ ਆ ਗਿਆ। ਤੇ ਅਜੇ ਅਸੀਂ ਡਿਸਟਰੀਬਿਊਟ ਵੀ ਬੜੇ ਕੀਤੇ ਜਿੱਥੇ ਜਿੱਥੇ ਬੋਰਿਆਂ ਦੀ ਲੋੜ ਸੀ। ਆਹ ਸਾਰਾ ਸ਼ੈੱਡ ਬੋਰਿਆਂ ਨਾਲ ਭਰ ਗਿਆ, ਲੱਖਾਂ ਹੀ ਆ। ਤੇ ਹੁਣ ਆਪਾਂ ਸਬਜ਼ੀ ਦੀ ਤਿਆਰੀ ਕਰਨ ਡਏ।
ਤੇ ਕਿਉਂਕਿ ਹੁਣ ਮੀਂਹ ਮੂੰਹ ਹਟ ਗਏ ਆ, ਸਬਜ਼ੀ ਵਾਲੀ ਪੈਲੀ ਵਾਹ ਕੇ ਸੈੱਟ ਕਰ ਲਈ ਆ। ਇੱਧਰਲੇ ਬੰਨੇ ਲਾਉਣੇ ਆ। ਹਾਏ ਵਾਹਿਗੁਰੂ। ਰਾਣੇ, ਉਹ ਬਿੱਠਾਂ ਦੇ ਬੋਰੇ ਜਿਹੜੇ ਭਰੇ ਪਏ ਤੇਰੇ ਕੋ, ਉਹ ਉਥੇ ਪਏ ਤਿੰਨ ਚਾਰ ਬੋਰੇ, ਉਹਨਾਂ ਨੂੰ ਖਿਲਾਰ ਯਾਰ, ਸੁੱਕਣ ਵਾਲੇ ਬਣਨਗੇ। ਖਿਲਾਰ ਜ਼ਰੂਰ, ਸੁੱਕੀਆਂ ਦਾ ਕੰਮ ਕਰਨਾ, ਮੁੜ ਕੇ ਸੁੱਟੀ ਪੈ ਜਾਣੀ ਆ। ਹੁਣ ਇਹ ਸਾਰੇ ਬੂਟਿਆਂ ਬਾਟਿਆਂ ਦੀ, ਤੇ ਨਾਲੇ ਆ ਵੇਖੋ ਪਾਲਕ ਪੂਲਕ ਅਗੇਤਰੀ ਬੀਜੀ, ਧਨੀਆ ਧੁਨੀਆ ਸਭ ਕੁਝ ਹੋ ਗਿਆ। ਬਤਾਊਂ ਆ ਵੀ ਵਾਹ ਦੇ ਨਾ, ਇਹਨੂੰ ਪੁੱਟ ਦੇ ਥਾਂ ਨੂੰ, ਮਿਰਚਾਂ ਵਾਲੇ ਬੂਟੇ। ਮਿਰਚਾਂ ਵਾਲੇ ਬੂਟੇ ਪੁੱਟ ਕੇ ਗੋਡ ਗਾਡ ਦੇ ਹੁਣ ਇਹਦੇ ਚ ਕੀ ਵਗਣਾ ਤਾਂ ਹੈ ਨਹੀਂ ਆ, ਗੋਡਣਾ ਪੈਣਾ।
ਕੇ ਤੇ ਇੱਥੇ ਕੁਛ ਲਾ ਦਾਂਗੇ ਆਪਾਂ।
ਆ ਤੋਰੀਆਂ ਸੀ, ਤੋਰੀਆਂ ਚੜ੍ਹਾਈਆਂ ਸੀ ਤੇ ਨਾਲੇ ਰੇਤ ਨਾ ਉੱਡੂਗੀ ਤੇ ਹੁਣ ਨਾਲੇ ਸਬਜ਼ੀ ਬਣ ਜਾਂਦੀ ਰੋਜ਼ ਦੀ ਵਾਧੂ ਨਾਲੇ। ਤੇ ਇੱਕ ਵੀਰ ਨੇ ਮੈਨੂੰ ਗੁਣ ਦਿੱਤਾ ਸੀ ਵੀ ਪਪੀਤੇ, ਉਹ ਪਪੀਤੇ ਲਾਉਂਦਾ ਸੀ ਸਾਡਾ ਪਪੀਤਾ ਜਿਹੜਾ ਹੈ। ਕੋਈ ਨਹੀਂ। ਤੇ ਪਪੀਤੇ ਸਾਡੇ ਤਾਂ ਗਲ ਗਲ ਜਾਂਦੇ। ਉਹਨੇ ਫਿਰ ਮੈਨੂੰ ਦੱਸਿਆ ਵੀ ਹਰ ਇਹ ਕਲੀ ਫੇਰ ਮਾਰ, ਕਹਿੰਦਾ ਇਹ 15 ਦਿਨਾਂ ਬਾਅਦ ਮਾਰਨੀ ਆ ਕਲੀ। ਤੇ ਪਪੀਤਿਆਂ ਦੇ ਮੁੱਢ ਨਾਲ ਕਹਿੰਦਾ ਸੀ ਪਪੀਤੇ ਦਾ ਬੂਟਾ ਜ਼ਿਆਦਾ ਵੱਡਾ ਨਹੀਂ ਹੋਣ ਦੇਣਾ। ਤੇ ਇਹਦੇ ਮੁੱਢ ਨਾਲ ਇੱਕ ਦਵਾਈ ਉਹਨੇ ਦੱਸੀ ਸੀ ਤੇ ਇੱਕ ਉਹਨੇ ਕਿਹਾ ਕਲੀ ਜ਼ਰੂਰ ਮਾਰਨੀ। ਉਹ ਮਾਰੀ ਤੇ ਐਨ ਪਪੀਤੇ ਦਾ ਫਲ ਵੀ ਬਹੁਤ ਜ਼ਿਆਦਾ ਪਿਆ ਤੇ ਪਪੀਤੇ ਵਧੀਆ। ਤੇ ਹੁਣ ਆਹ ਡਰੈਗਨ ਫਰੂਟ ਇੱਕ ਇਹਨੂੰ ਲੱਗ ਗਿਆ ਵੇ, ਕਾਮਯਾਬ ਹੋ ਗਏ ਸਾਡੇ ਡਰੈਗਨ ਫਰੂਟ। ਦੋ ਇਹਨੂੰ ਲੱਗ ਗਿਆ, ਇੱਕ, ਤਿੰਨ, ਇੱਕ ਇਹਨੂੰ ਤਿੰਨ, ਚਾਰ, ਇਹਨੂੰ ਦੋ ਲੱਗੇ, ਚਾਰ, ਚਾਰ, ਪੰਜ, ਆਵੇ ਲੱਗ ਗਿਆ ਨਵਾਂ। ਬਸ ਕਾਮਯਾਬ ਹੋ ਗਿਆ। ਪੰਜ, ਛੇ, ਚੱਲ ਇਹ ਸੱਤ, ਬਹੁਤ ਹੋ ਗਿਆ। ਕਿਰਪਾ, ਫਲ ਬਹੁਤ ਆ, ਪਰ ਫਲਾਂ ਨੂੰ ਨਾ ਸਾਂਭਣਾ ਜਿਹੜਾ ਨਾ ਉਹ ਪੁੱਤਾਂ ਵਾਂਗੂ ਪੈਂਦਾ। ਅਜੇ ਬੰਦੇ ਦੀ ਵੀ ਅਣਗਹਿਲੀ ਹੋ ਜਾਂਦੀ ਆ, ਪਰ ਬੂਟੇ ਨੂੰ ਜਿਹੜੀ ਵੀ ਕੰਮ ਚੀਜ਼ ਦੀ ਲੋੜ ਉਸੇ ਵੇਲੇ ਪਾਓ ਤੇ ਫੇਰ ਆ।
ਤੇ ਹੁਣ ਸਬਜ਼ੀ ਸੁਬਜ਼ੀ ਦਾ ਕੰਮ ਲਾ ਦੇ, ਸਬਜ਼ੀ ਲਾ ਦੇ ਦਵਾ ਦਵ, ਹੁਣ ਦਿਨ ਲੱਗ ਗਏ ਆ। ਢਿੱਲਾ ਜਿਹਾ ਰਹਿੰਦਾ ਤੂੰ ਅੱਜ ਬੈੱਡ, ਅੱਜ ਦੀ ਧੁੱਪ ਲਵਾ। ਹੈਂ? ਉਹ ਲੋੜ ਹੀ ਨਹੀਂ ਯਾਰ। ਉਹ ਯਾਰ, ਉਹ ਬੈੱਡ ਆਪਾਂ ਕਰ ਲਾਂਗੇ ਜਿਸ ਤਰ੍ਹਾਂ ਪਿਛਲੀ ਵਾਰ ਕੀਤੇ ਸੀ।
ਵੀਰ, ਮੇਰੀ ਮੰਨ ਲਓ, ਮੈਨੂੰ ਪਤਾ ਸਾਰਾ ਸਿਆਲ ਨਾ ਸਬਜ਼ੀ ਉਗਣੀ।
ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਸਿੰਘ ਮਹਾਰਾਜ। ਸਭ ਥਾਈਂ ਹੋਣ ਦੇ ਸਹਾਇ। ਦਸਾਂ ਪਾਤਸ਼ਾਹੀਆਂ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਕ ਦਰਸ਼ਨ ਦੀਦਾਰ ਦਾ ਧਿਆਨ ਕਰੋ। ਗੁਰੂ ਪਿਆਰੀ ਸਾਧ ਸੰਗਤ ਜੀ, ਬੋਲਣਾ ਜੀ।
ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ। ਪੰਜਾਂ ਪਿਆਰਿਆਂ, 40 ਸਾਹਿਬਜ਼ਾਦਿਆਂ, 40 ਮੁਕਤੇ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ ਦੇ।
ਹੋ ਗਈ ਅਰਦਾਸ।
ਪੰਜਾਬੀ ਆ, ਪੰਜਾਬੀ ਬੰਦੇ ਆ।
ਠੀਕ ਹੈ ਜੀ। ਇਹਦਾ ਵੀ ਪਤਾ ਲਾਇਆ ਕਿ ਸਾਡੀ ਹੁਣ ਮੇਨ ਮਾਨ ਸਾਡੀ ਇੱਕ ਤੇ ਆ ਵੀ ਜਿੰਨੀ ਹਾਲਾਤ ਹੋ ਗਏ, 23 ਦੀ ਸਾਡੇ ਕੋਲ 24 ਨੂੰ ਮਹਾਰੇਤ ਤੋਂ ਕਈ ਜ਼ਮੀਨਾਂ ਬਣਾਈਆਂ ਤੇ ਪਤਾ ਨਹੀਂ। ਇੱਕ ਤੇ ਮੇਨ ਸਮਿੱਠੇ ਬਾਜ਼ਾਰ ਸਾਡੇ ਇਕੱਲੇ ਪਿੰਡ ਦੀ।
ਇਹ ਵੀਰ ਆਪਣੇ ਜਲੰਧਰ ਤੋਂ ਮਿੱਟੀ ਦੀਆਂ ਟਰਾਲੀਆਂ ਲੈ ਕੇ ਪਹੁੰਚੇ ਸੱਤ। ਇਹ ਅੱਗੇ ਵੀ ਆਏ ਵੀਰ, ਅੱਜ ਦੂਸਰਾ ਗੇੜਾ ਲਾਇਆ ਇਹਨਾਂ ਨੇ। ਜਾਣ ਦੇ ਕਹਿੰਦੀ ਹੁੰਦਾ। ਖੁੱਲ੍ਹ ਗਿਆ ਵੀਰੇ, ਚਲੋ ਆ ਜਾਓ। ਏ ਸਾਡਾ ਮੁੰਡਾ, ਸਾਡਾ ਮੁੰਡਾ ਸਕੂਲੋਂ ਆ ਗਿਆ ਓਏ। ਆਵੇ ਤੇਰਾ ਪਾਪੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀਰ ਜੀ, ਸਾਰੇ ਵੀਰਾਂ ਨੇ Ahli ਕਲਾਂ ਨਗਰ ਦਾ ਬਹੁਤ ਸਾਥ ਦਿੱਤਾ। ਕੋਈ ਰਾਸ਼ਨ ਲੈ ਕੇ ਪਹੁੰਚਿਆ, ਕੋਈ ਮਿੱਟੀ ਲੈ ਕੇ ਪਹੁੰਚਿਆ, ਕੋਈ ਟਰੈਕਟਰ ਲੈ ਕੇ ਪਹੁੰਚਿਆ, ਕੋਈ ਭਰੇ ਬੋਰੇ ਲੈ ਕੇ ਪਹੁੰਚਿਆ। ਅੱਜ ਇਹ ਵੀਰ ਜਲੰਧਰ ਤੋਂ ਹਵੇਲੀ ਲਾਗੇ ਇਹਨਾਂ ਦਾ ਪਿੰਡ ਵਾ, ਉੱਥੋਂ ਵੀਰ ਪੰਜ ਟਰਾਲੀਆਂ ਮਿੱਟੀ ਦੀਆਂ ਲੈ ਕੇ ਆਪਣੇ ਨਗਰ ਦੇ ਵਿੱਚ ਪਹੁੰਚੇ ਆ। ਤੇ ਵੀਰ ਅੱਗੇ ਵੀ ਆਂਹਦੇ ਵੀ ਜਿੱਦਣ ਤੁਸੀਂ ਬੰਨ੍ਹ ਬੰਨ੍ਹਣਾ ਆ, ਉਦਣ ਸਾਨੂੰ ਦੱਸਿਓ, ਅਸੀਂ ਫੇਰ ਆਵਾਂਗੇ। ਇਹਨਾਂ ਵੀਰਾਂ ਦਾ Ahli ਕਲਾਂ ਨਗਰ ਸਾਰਾ ਬਹੁਤ ਬਹੁਤ ਵੀਰਾਂ ਦਾ ਧੰਨਵਾਦ ਕਰਦਾ। ਇਹਨਾਂ ਨੂੰ ਪ੍ਰਮਾਤਮਾ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀਰ ਸੁੱਕੀ ਸਬਜ਼ੀ ਤੇ ਪ੍ਰਸ਼ਾਦੇ ਲੈ ਕੇ ਆਏ ਆ। ਕਿਹੜਾ ਏਰੀਆ ਹੈ ਤੁਹਾਡਾ?
ਮੋਗਾ ਜੀ।
ਮੋਗਾ।
ਮੋਗਾ, ਪਿੰਡ ਔਗੜ ਜੀ।
ਪਿੰਡ ਔਗੜ?
ਹਾਂਜੀ, ਔਗੜ ਜੀ।
ਔਗੜ ਤੋਂ। ਤੇ ਕੋਈ ਵੀਰ ਆਪਦਾ ਮੋਬਾਈਲ ਨੰਬਰ ਜ਼ਰੂਰ ਬੋਲੋ ਯਾਰ, ਜਿਹੜਾ ਮੇਨ ਆ, ਉਹ ਫਿਰ ਕਿਸੇ ਨੂੰ ਵੀ ਲੋੜ ਹੋਊ ਤੁਹਾਡੇ ਸੰਗਤ ਨੂੰ ਸੱਦ ਲਿਆ।
269 ਜੀ।
ਹੈਂ?
75269।
ਹਾਂ।
44345।
ਹਾਂ, ਇਹ ਵੀਰਾਂ ਨੂੰ ਜੇ ਕਿਤੇ ਵੀ ਸੇਵਾ ਚੱਲਣ ਡਈ ਹੋਵੇ, ਪ੍ਰਸ਼ਾਦੇ ਦੀ ਲੋੜ ਹੋਵੇ, ਗੱਫੇ ਪਾਣੀ ਦੀ, ਤੇ ਇਹ ਵੀਰ ਸਿੱਧਾ ਇਦਾਂ ਪੱਕਿਆ ਪਕਾਇਆ ਲੈ ਕੇ ਆਉਂਦੇ ਆ। ਇਹਦੇ ਵਿੱਚ ਵੇਖ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਸਾਰਿਆਂ ਸੰਗਤਾਂ ਨੂੰ ਦੱਸਦੇ ਰਹਿੰਦੇ, Ahli ਕਲਾਂ ਨਗਰ ਦੇ ਵਿੱਚ ਹਰ ਤਰ੍ਹਾਂ ਦੀ ਸੇਵਾਵਾਂ ਲੈ ਕੇ ਵੀਰ ਪਹੁੰਚਣ ਡਿਆ। ਕੋਈ ਮਿੱਟੀ ਲੈ ਕੇ ਪਹੁੰਚਣ ਡਿਆ, ਕੋਈ ਡੀਜ਼ਲ ਲੈ ਕੇ ਪਹੁੰਚਣ ਡਿਆ, ਕੋਈ ਬੋਰੇ ਲੈ ਕੇ ਪਹੁੰਚਣ ਡਿਆ। ਇਹ ਅੱਜ ਵੀਰ ਆਪਣੇ ਪੱਕੀ ਰਸਦ ਜਿਹੜੀ ਲੰਗਰ ਪ੍ਰਸ਼ਾਦਾ ਲੈ ਕੇ ਪਹੁੰਚੇ ਆ। ਇਹ ਵੀਰ ਦੱਸਣਗੇ, ਨਾਲੇ ਆਪਦਾ ਨੰਬਰ ਦੱਸਣਗੇ। ਜੇ ਕਿਸੇ ਹੋਰ ਨੂੰ ਵੀ ਜ਼ਰੂਰਤ ਹੋਵੇ, ਕਿਤੇ ਸੇਵਾ ਚੱਲਦੀ ਹੋਵੇ ਤੇ ਲੰਗਰ ਪ੍ਰਸ਼ਾਦੇ ਦੀ ਲੋੜ ਹੋਵੇ, ਇਹ ਵੀਰ ਦੱਸਣਗੇ। ਨਾਲ ਵੀਰ ਜੀ ਆਪਦਾ ਪਿੰਡ ਦੱਸ ਦਿਓ, ਨਾਲ ਨੰਬਰ ਦੱਸ ਦਿਓ।
ਪਿੰਡ ਵੀਰੇ ਔਗੜ ਆ ਸਾਡਾ, ਮੋਗਾ ਜ਼ਿਲ੍ਹਾ ਵਾ। ਨੰਬਰ ਹੈਗਾ 9814635398।
ਇਹਨਾਂ ਵੀਰਾਂ ਨਾਲ ਸੰਪਰਕ ਕਰਕੇ ਕਿਤੇ ਵੀ ਪੱਕਿਆ ਪਕਾਇਆ ਰਾਸ਼ਨ ਜੇ ਕਿਸੇ ਨੂੰ ਲੰਗਰ ਪ੍ਰਸ਼ਾਦੇ ਦੀ ਲੋੜ ਹੋਵੇ ਤੇ ਉਹਨਾਂ ਨਾਲ ਸੰਪਰਕ ਕਰ ਲਿਓ ਵੀਰਾਂ ਨਾਲ। ਸਾਡਾ Ahli ਕਲਾਂ ਨਗਰ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾ ਤੇ ਇਹਨਾਂ ਨੂੰ ਪ੍ਰਮਾਤਮਾ ਹੋਰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸੇਵਾ ਕਰਨ ਦਾ ਬਲ ਉਦਮ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਜਿੱਦਾਂ ਆਪਣੇ ਆਹ 2025 ਵਾਲੇ ਹੜ੍ਹ ਨੇ ਇੱਕ ਨੁਕਸਾਨ ਕੀਤਾ ਤੇ ਅਲੱਗ-ਅਲੱਗ ਸੰਸਥਾਵਾਂ, ਅਲੱਗ-ਅਲੱਗ ਹਰ ਇੱਕ ਆਪਣੀ ਮਦਦ ਕਰਨੀ ਚਾਹੁੰਦਾ ਤੇ ਕੀਤੀ ਆ। ਇਸ ਤਰ੍ਹਾਂ ਹੀ ਸੁਲਤਾਨਪੁਰ ਗਿੱਲ ਆਟੋਮੋਬਾਈਲ ਵਾਲੇ ਮਹਿੰਦਰਾ ਏਜੰਸੀ ਦੇ ਮਾਲਕ, ਮਹਿੰਦਰਾ ਏਜੰਸੀ ਟਰੈਕਟਰ ਵੱਲੋਂ ਆਪਣੇ ਪਿੰਡ ਦੇ ਵਿੱਚ ਸਾਰੇ ਇਲਾਕੇ ਦੇ ਟਰੈਕਟਰ ਨੂੰ ਫ੍ਰੀ ਸਰਵਿਸ ਸੇਵਾ, ਫਿਲਟਰ ਫ੍ਰੀ ਤੇ ਜਿੰਨੀ ਵੀ ਟਰੈਕਟਰ ਕਿਸੇ ਨੇ ਹੋਵੇ ਸਰਵਿਸ ਕਰਾਉਣ ਵਾਲੀ, ਫ੍ਰੀ ਸਰਵਿਸ ਕੀਤੀ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਣੇ
ਇੱਥੇ ਬੋਲਦੇ 19 ਮਾਡਲ।
ਨਹੀਂ, ਜ਼ੂਮ ਕਰਤਾ ਤੇਰੇ ਟਰੈਕਟਰ ਤੇ ਇਧਰ।
ਉਹ ਦਈ ਇੱਕ ਹੋਰ।
ਸਰਵਿਸ ਦੇ ਨਾਲ ਸਮੋਸੇ ਚੱਲਣ ਡਏ ਆ।
ਨਹੀਂ, ਇੱਥੇ ਪਏ ਆ।
ਆਵੇ ਹੈਗੇ ਸਾਡੇ ਕੋਲ ਉਸਤਾਦ ਜੀ, ਦੋ ਸਾਰਿਆਂ ਨੂੰ ਸਮੋਸੇ ਜਿਹੜੇ ਗਰਮ ਗਰਮ ਨਾਲ। ਅਭੀ ਭਾਜੀ ਲੈ ਕੇ ਆਏ, ਨਾਲ ਡਿਊਟੀ ਇਹਨਾਂ ਦੀ।
ਕੀ ਬੋਲੀਏ? ਨਹੀਂ ਨਹੀਂ, ਤੁਸੀਂ ਬਣਾਉਣਾ ਵਾ।
ਲੈ, ਕੀ ਬੋਲੀਏ?
ਨਹੀਂ ਨਹੀਂ।
ਤੂੰ ਤੇ ਉਹ ਗੱਲ ਕੀਤੀ, ਬੋਲਾਂ ਤੇ ਬੋਲਾਂ, ਕੀ ਬੋਲਾਂ? ਕੀ ਕਰਨ ਡਏ ਤੁਸੀਂ, ਇਹ ਦੱਸੋ ਨਾ।
ਸਰਵਿਸਾਂ ਕਰ ਰਹੇ ਅਸੀਂ ਫ੍ਰੀ ਦੇ ਵਿੱਚ।
ਅੱਛਾ ਅੱਛਾ।
ਨਹੀਂ ਨਹੀਂ, ਆਪਾਂ ਨਹੀਂ।
ਸਰਵਿਸਾਂ ਕਰਨੇ ਫ੍ਰੀ ਦੇ ਵਿੱਚ, ਨਾ ਪਤਾ ਲੱਗੇ ਟਰੈਕਟਰ ਦੀਆਂ ਕਰਨ ਡਏ, ਨਾ ਪਤਾ ਲੱਗੇ ਬੰਦਿਆਂ ਦੀਆਂ ਕਰਨ ਡਏ। ਸਰਵਿਸਾਂ ਕਰਨੇ ਫ੍ਰੀ ਦੇ ਵਿੱਚ। ਸਾਰੀ ਟੀਮ ਸਾਡੀ ਇਹ ਮਹਿੰਦਰਾ ਏਜੰਸੀ ਦੀ ਬੈਠੀ ਆ ਇੱਥੇ, ਜੋ ਸਾਰੀ ਦੇਖ ਰਿਹਾ ਹੈੱਡ ਅਰਸ਼ਦੀਪ ਸਿੰਘ ਚੋਹਲਾ। ਸੁਖਮਨ ਭਾਜੀ ਤੇ MD ਆ ਨਾ ਆਪਣੇ, ਫੋਨ ਤੇ ਲੱਗੇ ਆ।
ਪਹਿਲਾਂ ਤੇ MD ਨੂੰ ਪਾਸਤਾ ਲਿਆਣ ਕੇ ਦਿਓ ਦੋ ਪਲੇਟਾਂ।
ਇਹ ਸਾਰੀ ਟੀਮ ਅੱਜ ਟੀਮ ਵਰਕ ਹੀ ਚੱਲਣ ਡਿਆ ਵਾ। ਉਹ ਲਿਆ ਜਿਹੜਾ ਕੀ ਆਂਹਦਾ ਸੀ ਅਭੀ।
ਮੈਂ ਕਹਿੰਦਾ
ਆ ਜਿਹੜੇ ਕੁਰਸੀ ਹੁਣ ਕਿੱਡਾ ਵਧੀਆ ਉਪਰਾਲਾ ਵਾ ਵੀ ਕਿਸਾਨਾਂ ਦਾ ਕੁਛ ਨਾ ਕੁਛ ਬਚਤ ਹੋ ਗਈ। ਚਲੋ ਸਰਵਿਸ ਤੇ ਸਾਰਿਆਂ ਦੀ ਹੋਣ ਹੀ ਵਾਲੀ ਟਰੈਕਟਰਾਂ ਦੀ। ਤੇ ਹੁਣ ਸਾਰੇ ਫਿਲਟਰ, ਗੱਲ ਕਾਹਦੀ, ਏਅਰ ਫਿਲਟਰ ਤੋਂ ਲੈ ਕੇ ਡੀਜ਼ਲ ਮਗਲੈਲ ਸਾਰੇ ਆ, ਸਾਰੇ ਕਿਸਾਨ ਆ ਟਰੈਕਟਰਾਂ ਵਾਲੇ ਵੀਰ ਬੈਠੇ ਆ। ਇੱਧਰ ਬਹਿਣ ਦਾ ਪ੍ਰੋਗਰਾਮ ਕੀਤਾ ਵਾ, ਇੱਧਰ ਅਰਸ਼ ਭਾਜੀ ਟੂਲ ਦੀ ਰਾਖੀ ਬੈਠੇ ਆ ਤੇ ਸਾਡੀ ਦੋਵਾਂ ਦੀ ਡਿਊਟੀ ਆ ਬਲੌਗ ਬਣਾਉਣ ਦੀ, ਹੈਨਾ। ਤੇ ਵੀਰ ਬਹੁਤ, ਓ ਯਾਰ ਚੱਲ ਜਾਂਦੇ ਯਾਰ, ਇੱਕ ਤੇ ਆ ਭਾਜੀ ਆਣਾ, ਕੀ ਕਹਿੰਦਾ ਇਹ ਯਾਰ?
ਇਹ ਕਹਿੰਦਾ ਗਿੱਦੜ ਪਿੰਡੀ ਜਾਣਾ ਵਾ। ਮੈਂ ਉਹਨਾਂ ਨੇ ਇੱਧਰ ਹੀ ਆਉਣਾ ਦੋ ਤਿੰਨਾਂ ਦਿਨਾਂ ਤੱਕ ਆਪਣੇ ਕੋਲ ਹੀ।
ਗਿੱਦੜ ਪਿੰਡੀ ਵਾਲੇ ਵੀਰਾਂ ਨੂੰ, ਉਹ ਕਿਹੜਾ ਪਿੰਡ ਲਾ ਦਈਏ ਕਿਹਦੀ ਡਿਊਟੀ?
ਗਿੱਦੜ ਪਿੰਡੀ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਇੱਥੇ ਆਣ ਕੇ ਇਹਨੂੰ ਵੀਰ ਨੂੰ ਮਿਲੋ।
ਚੱਲ ਮੈਂ ਹੁਣ ਅੱਜ ਵੇਖਣ ਆਏ ਆ ਪਿੰਡ ਵਾਲਾ ਝੋਨਾ, ਇਹਨੂੰ ਭਰਨ ਵਾਲਾ ਥੋੜ੍ਹਾ ਜਿਹਾ ਇੱਧਰ ਸੁੱਕਣ ਡਿਆ। ਵੇਖ ਲਓ ਕੁਦਰਤ ਦੇ ਰੰਗ ਵੀ ਇੱਕ ਬੰਨੇ ਪਾਣੀ ਸੁੱਕਣ ਨਹੀਂ ਡਿਆ ਤੇ ਇੱਕ ਬੰਨੇ ਪਾਣੀ ਸੁੱਕਣ ਡਿਆ। ਇਹ ਆਪਣਾ 110 ਝੋਨਾ, ਇਹ ਆ ਕੁਦਰਤ। ਕਹਿ ਹੀ ਦੇਣਾ ਫਿਰ, ਕਹਿੰਦੇ ਹੁੰਦੇ ਆ, ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ ਵਾਰ, ਗੱਲ ਤੇ ਫਿਰ ਉੱਥੇ ਆ ਜਾਂਦੀ ਨਾ। ਹੁਣ ਇਹ ਸਿਰੇ ਦੀ ਪੈਲੀ ਆ, ਨਜ਼ਾਰੇ ਬੱਝੇ ਪਏ ਕਿ ਨਹੀਂ ਇੱਧਰ।
ਹੁਣ ਅੱਜ ਇੱਧਰ ਗੇੜਾ ਮਾਰ ਕੇ ਆਉਂਦੇ, ਸਾਰਾ ਤੁਹਾਨੂੰ ਦਿਖਾਉਂਦੇ ਆਂ। ਹੁਣ ਝੋਨੇ ਨੂੰ ਵੇਖਣ ਆਏ, ਬਿਮਾਰੀ ਸ਼ਮਾਰੀ ਕੋਈ ਵੀ, ਤੇ ਵਧੀਆ ਐ ਖੜਾ ਝੋਨਾ, 110 ਵੈਰਾਈਟੀ ਆਪਣੀ ਮੋਟਰ ਤੇ। ਬਾਹਰ ਵੀ ਮੇਰੇ ਏਦਾਂ ਹੀ ਰੁੱਖ ਤੇ ਬੈਂਚ ਪਏ, ਜਾ ਕੇ ਇੱਥੇ ਬਹਿ ਜਾਈਦਾ ਸੀ ਆਨੰਦ ਨਾਲ। ਫਸਲ ਨੂੰ ਗੇੜਾ ਮਾਰ ਕੇ ਮਨ ਨੂੰ ਖੁਸ਼ੀ ਜਿਹੀ ਚੜ੍ਹਦੀ। ਹੁਣ ਹੱਸੀ ਜਾਈਦਾ, ਪਰ ਮਨ ਦੇ ਵਿੱਚ ਨਾ ਯਾਰ ਹੁੰਦਾ ਹੀ ਆ ਵੀ ਯਾਰ ਏਡੀ ਰੀਝ ਨਾਲ ਜਦੋਂ ਫਸਲ ਨੂੰ ਸਾਂਭਿਆ ਹੋਵੇ ਨਾ, ਫਰਕ ਤੇ ਪੈਂਦਾ ਕਿ ਜਾਂ ਕਿੰਨੀਆਂ ਆਸਾਂ ਜੁੜੀਆਂ ਹੁੰਦੀਆਂ ਵੀ ਯਾਰ ਕੀ ਆਹ ਕਰਨਾ ਆਪਾਂ। ਪੂਰਾ ਇਰਾਦਾ ਸੀ ਵੀ ਵਧੀਆ ਦਰਿਆ ਤੋਂ ਪਾਰ ਫਾਰਮ ਪਾ ਕੇ, ਕਮਰਾ ਕੁਮਰਾ ਪਾ ਕੇ ਵਧੀਆ ਰੱਖਾਂਗੇ ਸਿਸਟਮ ਰਹਿਣ ਰੂਹਣ ਦਾ। ਉਦੋਂ ਫੇਰ ਉਹੀ ਕੰਮ ਹੋਇਆ। ਹੁਣ ਆਹ ਜਿਹੜਾ ਝੋਨਾ ਵਾ, ਇਹਨੇ ਤਾਂ ਸਿਰਫ ਆਈ ਚਲਾਈ ਮਸਾਂ ਚਲਾਉਣੀ, ਮਸਾਂ ਹੀ ਤਗੜਿਆਂ ਹੋ ਗਏ। ਪਰਮਾਤਮਾ ਬਸ ਇਹਦੇ ਤੇ ਕਿਰਪਾ ਰੱਖੇ, ਇਹਨੂੰ ਨਾ ਕੋਈ ਅਬੀ ਨਬੀ ਕਰੇ। ਬਾਕੀ ਜਿਨ੍ਹਾਂ ਵੀਰਾਂ ਦਾ ਯਾਰ ਇਹ ਵੀ ਨਹੀਂ ਰਿਹਾ। ਅਸਲ ਨਾ ਹਮੇਸ਼ਾ ਹੀ ਮੈਨੂੰ ਸਾਰੇ ਵੀਰ ਆਂਹਦੇ ਤੂੰ ਚੜ੍ਹਦੀ ਕਲਾ 'ਚ ਕਾਹਤੋਂ ਰਹਿੰਦਾ? ਚੜ੍ਹਦੀ ਕਲਾ 'ਚ ਤਾਂ ਰਹੀਦਾ ਵੀ ਯਾਰ ਸਾਡੇ ਕੋਲ ਚਲੋ ਪਰਿਵਾਰ ਦੇ ਜੀਅ ਆ, 10-15 ਜੀਅ ਆ, ਸਾਰੇ ਇੱਕ ਦੂਜੇ ਨਾਲ ਬਹਿੰਦੇ ਖਲੋਂਦੇ ਆ। ਫਸਲ ਵਾ ਚਲੋ ਮਾੜੀ ਚੰਗੀ ਥੋੜ੍ਹੀ ਬਹੁਤ ਬਚੀ ਆ। ਤੇ ਜਿਨ੍ਹਾਂ ਵੀਰਾਂ ਦੀ ਸਾਰੀ ਸਾਰੀ ਫਸਲ ਮਰ ਗਈ ਆ ਤੇ ਉਹ ਵੀ ਸਰਵਾਈਵ ਕਰ ਨਹੀਂ ਡਏ, ਉਹ ਵੀ ਚੜ੍ਹਦੀ ਕਲਾ 'ਚ ਰਹੇ। ਕਿੰਨੀ ਆਪਾਂ ਵੀਡੀਓ ਵੇਖਣ ਡਏ ਇੰਸਟਾਗ੍ਰਾਮ ਤੇ, ਸੋਸ਼ਲ ਮੀਡੀਆ ਤੇ, ਵੀ ਬਾਪੂ ਪੁਰਾਣੇ ਉਹ ਆਂਹਦੇ ਕੋਈ ਨਹੀਂ, ਇਹ ਸਮੇਂ ਆਉਂਦੇ ਜਾਂਦੇ ਰਹਿੰਦੇ, ਵੀ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਜਦੋਂ ਇਹ ਗੱਲਾਂ ਸੁਣੀ ਦੀਆਂ, ਗੁਰਬਾਣੀ ਪੜ੍ਹੀ ਦੀ, ਗੁਰਬਾਣੀ ਦੇ ਵਿੱਚ ਲਿਖਿਆ ਹੁੰਦਾ, ਤੇ ਉਦੋਂ ਫਿਰ ਐਟੋਮੈਟਿਕ ਹੀ ਜਿਹੜੀ ਆ ਚੜ੍ਹਦੀ ਕਲਾ ਆ ਜਾਂਦੀ ਆ। ਤੇ ਹੁਣ ਆਹ ਝੋਨਾ ਵਾ, ਇਹਨੂੰ ਗੇੜਾ ਗੂੜਾ ਮਾਰ ਕੇ ਸਪਰੇਅ, ਇਹਦੇ ਨਾਲ ਮਨ ਜਿਹਾ ਜਿਹੜਾ ਬੱਝ ਜਾਂਦਾ ਵੀ ਚਲੋ ਕੁਛ ਨਾ ਕੁਛ ਤੇ ਹੈਗਾ। ਪਰ ਜਿਹੜੇ ਬੰਦੇ ਵਿਚਾਰਿਆਂ ਦਾ ਕੁਛ ਨਹੀਂ ਹੈਗਾ, ਉਹ ਸਰਵਾਈਵ ਕਰਨ ਡਏ ਤੇ ਆਪਾਂ ਨੂੰ ਕੀ ਗੱਲ। ਇਸ ਕਰਕੇ ਕਦੀ ਵੀ ਨਾ ਯਾਰ ਮਨ ਦੇ ਵਿੱਚ ਕਿਸੇ ਪ੍ਰਤੀ ਮਾੜਾ ਨਾ ਸੋਚੋ, ਚੰਗਾ ਕਰੋ। ਤੁਸੀਂ ਚੰਗਾ ਅੱਜ ਕਰਨ ਡਏ ਨਾ, ਚੰਗਾ ਕਰਦਿਆਂ ਵੀ ਤੁਹਾਨੂੰ ਜੇ ਕੋਈ ਮਾੜਾ ਆਖਣ ਡਿਆ ਤੇ ਕਿਸੇ ਨਾ ਕਿਸੇ ਟਾਈਮ ਉਹਦੇ ਬੰਦੇ ਦੇ ਮੂੰਹ ਚੋਂ ਵੀ ਚੰਗਿਆਈ ਨਿਕਲ ਜੂਗੀ। ਹੁਣ ਸਾਡੇ ਪ੍ਰਤੀ ਕਈ ਵੀਰਾਂ ਨੇ ਨਾ ਵੀਡੀਓ ਪਾਈਆਂ ਐਤਕੀਂ, ਜਦੋਂ ਰਾਸ਼ਨ ਵੰਡਦੇ ਸੀ ਵੀ ਸਾਨੂੰ ਰਾਸ਼ਨ ਨਹੀਂ ਮਿਲਿਆ, ਤੇ ਬੰਦਿਆਂ ਨੇ ਲੜਾਉਣ ਦੀ ਬੜੀ ਕੋਸ਼ਿਸ਼ ਕੀਤੀ। ਬੰਦਿਆਂ ਨੂੰ ਵਿਚਾਰੇ ਜਿਹੜੇ ਨਹੀਂ ਓਨੀ ਸਮਝ ਹੁੰਦੀ, ਉਹਨਾਂ ਨੂੰ ਉਂਗਲਾਂ ਉਂਗਲਾਂ ਲਾ ਕੇ ਵੀ ਚਲੋ ਜਾਨੋ ਵੀਡੀਓ ਪਾ ਦਿਓ, ਤੁਸੀਂ ਵੀਡੀਓ ਪਾ ਦਿਓ। ਤੇ ਅੱਜ ਉਹਨਾਂ ਬੰਦਿਆਂ ਨੇ ਆਣ ਕੇ ਫੇਰ ਮਾਫੀ ਮੰਗੀ ਵੀ ਚਾਚਾ, ਵੀ ਭਾਊ, ਸਾਡੇ ਤੋਂ ਗਲਤੀ ਹੋ ਗਈ, ਅਸੀਂ ਯਾਰ ਸਾਡੇ ਮੋਬਾਈਲ ਤੋਂ ਕਿਸੇ ਨੇ ਵੀਡੀਓ ਪਾਈਆਂ।
ایہہ جیہڑیاں گلاں نا، جدوں آپاں چنگا کم کردے آں، تسیں آپدا کرم کرنا، چنگیائی کرنی آ، تے باقی جیہڑی چنگیائی نوں رب نے کداں کسے دے اگاڑی ظاہر کرنا، اوہ پرماتما نوں پتا۔ پھل دی اچھا جیہڑی آ، اوہ رکھنی چاہیدی، پر پھل جیہڑا دینا، اوہ پرماتما نے دینا، پتا نہیں کیہڑے ذریعے دینا۔ اس کر کے میرے ویر، ایہو گلاں دا نا کدی نہ رکھیا کرو وی اسیں فلانے دا بڑا چنگا کیتا، اوہنے ساڈے نال ماڑی کیتی۔ کوئی گل نہیں، سماں پا کے ہو سکدا رب نے کتے اوہو جیہے سمیں تے چنگیائی دا جیہڑا فائدہ دینا ہووے، جیہڑا جدوں آپاں نوں بہت زیادہ لوڑ ہووے۔ اس کر کے ایہناں گلاں دا دھیان نہ رکھیا کرو۔ ایہہ اپنا 110 جھونا وا تے ہن ایہدی جیہڑی آ گریڈنگ ساری کرتی آ، جیہڑے وچ ماڑے موٹے بوٹے دکھدے آ، اوہ وی پھڑ لینے آ۔ فیر ایہنوں مشین نال وڈھ کے، جھاڑ کے تے فیر بی تیار کراں گے تے فیر آؤن والے سمیں دے وچ سارے ویراں نوں بی دیواں گے۔ اس کر کے ہن حال دی گھڑی اک واری سسٹم سارا صاف وا تے جداں جداں وی ہویا، ہن سگوں سپرے کرن والی سی تے ایتکی ایداں ای رہ رو گئی، سپرے ہوئی نہیں، اکے جھونے نال ای پک گیا۔ ہن مینوں شک اوں دانا جھل چلیا، جے ہو گئی تے ہونی، نہیں تے لوڑ ای نہیں پینی۔ ایہہ سسٹم ہن ویکھ کے تے جداں جداں دا ماحول ہویا، اوس حساب نال ای اول ہن تے مینوں شک سماں لنگھ گیا۔ ہن دانا جھل وی گیا، ہن کوئی سسٹم دا نا ایڈا نہیں ہیگا۔ تے ودھیا وا، نہ کوئی بیماری جھونے نوں، اے سارا سسٹم ٹاپ the, تھلے تک پرالی جیہڑی اے صاف وا۔ چلو، پرماتما نے جو دینا، اگے وی تہانوں آہنے، جے اوہنے دینا وا تے اوہنے آٹومیٹک ای اونا دے دینا، کسے نہ کسے پاسیوں کوئی لوڑ ای نہیں۔ اس کر کے واہگرو دا شکر کریا کرو، پرماتما دا جس گایا کرو، آپدے چرناں نال لا کے رکھے۔ اوہتوں منگو، کسے ہور بندے توں نہ منگو۔ جدوں اوہ دین تے آ گیا نا، تہانوں پتا ای نہیں لگنا، اپنے آپ اوہ ذریعے بن جانے، اپنے آپ سسٹم۔ جتھے وی کم کرن ڈئے فیلڈ دے وچ، جے اپنے پروار چ کم کرن ڈئے تے من صاف سچی نیت نال کم کری جاؤ۔ جے کسے محکمے چ کرن ڈئے، من صاف چنگی نیت نال کری جاؤ، آٹومیٹک ای پرماتما دئی جاندا۔ صبر سنتوکھ منگیا کرو۔ صبر سنتوکھ آ گیا، فیر آپاں نوں 10,000 نال وی صبر آ جانا، تے جے صبر نہ آیا تے بھاویں لکھاں روپیہ بن جے، تاں وی اپنی من جیہڑی آ اوہ بھڑکی جانا۔ اس کر کے پرماتما اگاڑی صبر سنتوکھ منگیا کرو۔ تے ہن آپاں مار کے سارے جھونے نوں ایدھرلے نوں گیڑا ودھیا۔ باقی ایدھر ایہہ آ وی موٹرسائیکل تے ای سارا گیڑا وج جاندا۔ تے ودھیا جھونے نے جنے کو دناں نوں پکنا پکنا، سسٹم جیہڑا اپنے آپ صحیح ہو جانا۔ تے 110 جھونا پہلاں ہو جانا وا۔ تے ودھیا وا، ہن ایہدے وچ رکھاں گے جیہڑا بی بناؤنا آپاں بس۔ آہ ویکھ، اوہ جیہڑے کھتے بی بناؤن والے اوہ صاف کر لئے آ۔ ایہناں کھتیاں چ رلا رُلا ہیگا، ایہہ رہن داں گے۔ جیہڑے بی والے کھتے اوہ سارے صاف ہو گئے آ، اوہناں نوں دوبارہ فیر اک وار مار لاں گے۔
ਤੇ ਬੀ ਮੇਰੇ ਵੀਰ ਸਾਰੇ ਜਣੇ ਨਾ ਤੁਸੀਂ ਆਪਦਾ ਘਰ ਦਾ ਰੱਖਿਆ ਕਰੋ, ਕਿਉਂਕਿ ਬਾਅਦ ਚ ਯੂਨੀਵਰਸਿਟੀਆਂ 'ਚੋਂ ਆਪਾਂ ਵੇਂਹਦੇ ਰਹਿੰਦੇ ਆਂ, ਸਾਨੂੰ ਬੀ ਰਲਿਆ ਦੇ ਤਾ, ਉਹ ਹੋ ਗਿਆ। ਤੇ ਐਰਕੀ ਸਾਡੇ ਇਲਾਕੇ ਦੇ ਵਿੱਚ ਬੌਣੇ ਬੂਟੇ ਦੀ ਬਾਹਲੀ ਸ਼ਿਕਾਇਤ ਨਹੀਂ ਆਈ ਤੇ ਬੀ ਜਿਹੜਾ ਵਾ ਘਰ ਦਾ ਹੀ ਸਾਰਾ ਰੱਖਿਆ ਸੀ। ਬਾਕੀ ਜਿਹੜਾ ਵੀ ਲਿਆਂਦਾ ਸੀ ਹੁਣ ਉਹਨੂੰ ਗਾਂਹ ਨਵੇਂ ਸਿਰਿਓਂ ਰੱਖਾਂਗੇ। ਪਰਮਾਤਮਾ ਸ਼ੁਕਰ ਕਰੇ। ਤੇ ਅੱਜ ਦਾ ਬਲੌਗ ਆਪਣਾ ਹੋ ਗਿਆ ਸਮਾਪਤ। ਤੇ ਹੁਣ ਤੁਹਾਡੇ ਨਾਲ ਥੋੜ੍ਹੇ ਥੋੜ੍ਹੇ ਵਿੱਚ ਖੇਤੀਬਾੜੀ ਵਾਲੇ ਵੀ ਬਲੌਗ ਜੋੜਿਆ ਕਰਾਂਗੇ, ਕਿਉਂਕਿ ਰੋਜ਼ ਮੈਂ ਤੇ ਆਪ ਅੱਕ ਗਿਆ ਉੱਥੇ ਰੋਜ਼ ਦੀਆਂ ਉਹ ਵੀਡੀਓ ਪਾ ਪਾ ਕੇ। ਵਿੱਚ ਇਹ ਵੀ ਥੋੜ੍ਹਾ ਬੜਾ ਐਡ ਕਰਿਆ ਕਰਾਂਗੇ ਸਾਰੇ ਵੀਰਾਂ ਲਈ। ਤੇ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।